ਹਾਂਜੀ ਗੁਰਜੰਟ ਬਾਈ, ਕਿਵੇਂ ਹੋ?
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂਜੀ ਹਾਂਜੀ, ਵਧੀਆ।
ਅੱਛਾ, ਹੁਣ ਫਿਰ ਕੀ ਚੱਲਦਾ ਪ੍ਰਾਪਰਟੀ ਦਾ ਰੇਟ ਅੱਜ ਕੱਲ੍ਹ?
ਪ੍ਰਾਪਰਟੀ ਰੇਟ ਤਾਂ ਅੱਪ ਹੋਇਆ ਜੀ।
ਅੱਛਾ।
ਜ਼ਮੀਨਾਂ ਕਾਫੀ ਅੱਪ ਹੋ ਗਈਆਂ ਪਹਿਲਾਂ ਨਾਲੋਂ, ਪਿਛਲੇ ਸਾਲ ਨਾਲੋਂ ਤਾਂ ਬਹੁਤ, ਘੱਟੋ ਘੱਟ 10 ਲੱਖ ਰੁਪਏ ਜ਼ਮੀਨ ਮਹਿੰਗੀ ਹੋ ਗਈ।
ਅੱਛਾ, ਤੇ ਇੱਧਰ ਮਾਨਸਾ ਰੋਡ ਤੇ, ਬਠਿੰਡਾ ਰੋਡ ਤੇ ਕੀ ਰੇਟ ਚੱਲਦਾਗਾ?
ਅਲੱਗ-ਅਲੱਗ ਰੇਟ ਨੇ ਜੀ।
ਜਿਵੇਂ ਮੰਨ ਕੇ ਚੱਲੋ ਕਿਸੇ ਨੇ ਟੱਕ ਲੈਣਾ ਹੁੰਦਾਗਾ, ਉਹ ਇੱਧਰ ਧਨੌਲਾ ਖੁਰਦ ਵਾਲੀ ਸਾਈਡ ਤੇ ਜਾਂ ਛੰਨਾ ਭੈਣੀ ਵਾਲੀ ਸਾਈਡ ਤੇ, ਉਹ ਕਿਵੇਂ ਕੀ ਰੇਟ ਨੂੰ ਮਿਲੂ ਵਧੀਆ ਜ਼ਮੀਨ?
10 ਕਿੱਲਿਆਂ ਤੱਕ, 20 ਕਿੱਲਿਆਂ
ਮਾਨਸਾ ਰੋਡ ਤੇ ਜੀ ਮੰਨ ਕੇ ਚੱਲੋ ਧੌਲਾ ਫੈਕਟਰੀ ਟੱਪ ਕੇ ਤਾਂ 50-60 ਲੱਖ ਰੁਪਏ ਨੂੰ ਮੰਨ ਲਓ।
ਅੱਛਾ।
50 ਕੁ ਲੱਖ ਰੁਪਏ ਨੂੰ, 55 ਲੱਖ ਰੁਪਏ ਨੂੰ ਮਿਲ ਜੂ।
ਅੱਛਾ, ਤੇ ਇੱਧਰ ਹੰਡਿਆਏ ਦੇ ਵਿੱਚ ਜੇ ਪਿੰਡ ਦੇ ਵਿੱਚ ਹੀ ਲੈਣੇ ਹੋਵੇ, ਮੰਨ ਕੇ ਚੱਲੋ ਖਾਸ?
ਪਿੰਡਾਂ ਦੇ ਵਿੱਚ 35-36 ਲੱਖ ਰੁਪਏ ਰੇਟ ਹੋ ਗਏ ਇਸ ਟਾਈਮ।
ਅੱਛਾ, ਇਹ ਜਿਹੜਾ ਤੁਸੀਂ 55 ਲੱਖ ਜਾਂ 60 ਲੱਖ ਕਿਹਾਗਾ, ਇਹ ਮਾਨਸਾ ਰੋਡ ਦੇ ਰੋਡ ਨਾਲ ਲੱਗਦੀ ਹੈ ਜਿਹੜੀ?
ਰੋਡ ਦੇ ਉੱਤੇ ਜੀ, ਜਿਹੜੀਆਂ ਰੋਡ ਦੇ ਉੱਤੇ ਲੱਗਦੀਆਂ ਨੇ, ਮਾਨਸਾ ਰੋਡ ਤੇ ਹੋ ਗਿਆ, ਕੋਈ ਵੀ ਰੋਡ ਆ, ਰੋਡ ਦੀ ਵੈਲਿਊ ਤਾਂ ਪੈਂਦੀ ਹੈ।
ਜਿਹੜਾ ਹੁਣ ਆਹ ਡੀ ਮਾਰਟ ਦੇ ਕੋਲ ਨੇ ਮੰਨ ਕੇ ਚੱਲੋ, ਜਾਂ ਤੁਸੀਂ ਆਧਾਰ ਵਾਲੀ ਸਾਈਡ ਤੇ ਇੱਥੇ ਜਿਹੜੇ ਲਾਏ ਨੇ ਪ੍ਰੋਜੈਕਟ, ਇੱਥੇ ਕੀ ਰੇਟ ਚੱਲਦਾ ਉਹ ਜ਼ਮੀਨ ਦਾ?
ਡੀ ਮਾਰਟ ਕੋਲ ਤਾਂ ਜੀ ਜਿੰਨਾ ਝੂਠ ਮਾਰ ਲਓ ਉਨਾ ਸੱਚ ਆ। ਅੱਜ ਡੀ ਮਾਰਟ ਕੋਲ ਤਾਂ ਹੁਣ ਇਸ ਟਾਈਮ ਐ ਮੰਨ ਕੇ ਚਲੋ 20-25 ਲੱਖ ਰੁਪਏ ਵਿਸਵੇ ਹਿਸਾਬ ਨਾਲ ਪਲਾਟ ਵਿਕ ਰਿਹਾ, ਜਿਨ੍ਹਾਂ ਦਾ ਕੋਈ ਮੁੱਲ ਹੀ ਨਹੀਂ ਕੋਈ।
ਅੱਛਾ, ਤੇ ਇੱਧਰਲੀ ਸਾਈਡ ਤੇ ਜਿਹੜਾ ਬਠਿੰਡਾ ਰੋਡ ਤੇ ਮੇਨ ਮੰਨ ਕੇ ਚੱਲੋ ਟੀ ਪੁਆਇੰਟ ਤੋਂ, ਉਹ ਕੀ ਰੇਟ ਚੱਲਦਾ?
ਬਠਿੰਡਾ ਰੋਡ ਤੇ ਤਾਂ ਜੀ ਰੋਜ਼ ਦੇ ਰੇਟ ਨੇ।
ਅੱਛਾ।
ਪਹਿਲਾਂ 1.5 ਕਰੋੜ ਨੂੰ ਵੀ ਸੌਦੇ ਹੋਏ ਨੇ, 2 ਨੂੰ ਵੀ ਹੋਏ ਨੇ।
ਅੱਛਾ।
ਹੁਣ 3-3 ਕਰੋੜ ਰੁਪਇਆ ਮੰਗੀ ਜਾਂਦੇ ਜੀ।
ਹਾਂ।
ਬਠਿੰਡਾ ਜ਼ਿਆਦਾਤਰ ਨਾ ਜੀ ਆਪਣੇ ਲੱਕੀ ਜੈਲਦਾਰ ਬਾਈ ਦੇ ਪ੍ਰੋਜੈਕਟ ਕਰਕੇ ਤੇ ਕੁਝ ਫੈਕਟਰੀ ਜਿਹੜੀ ਜ਼ਮੀਨਾਂ ਖਰੀਦ ਰਹੀ ਆ, ਇਹਨਾਂ ਨੇ ਜ਼ਿਆਦਾ ਹੀ ਮਤਲਬ ਵੀ ਜ਼ਮੀਨਾਂ ਦੇ ਵਿੱਚ ਤਬਦੀਲੀ ਲਿਆਤੀ।
ਅੱਛਾ।
ਕਿਉਂਕਿ ਆਪਣੇ ਤਾਂ ਜ਼ਿਆਦਾਤਰ ਤਾਂ ਲੱਕੀ ਤੇ ਜੈਲਦਾਰ ਦਾ ਜਿਹੜਾ ਡੀ ਮਾਰਟ ਬਣਿਆਗਾ।
ਅੱਛਾ।
ਆਪਣਾ ਕੀ ਕਹਿੰਦੇ ਨੇ, ਲੱਕੀ ਬਣਾਇਆ ਆਪਣਾ
ਆਊਟਲੈਟ।
ਆਊਟਲੈਟ ਦੇ ਕਾਰਨ ਜ਼ਿਆਦਾ ਰੇਟ ਵਧੇ ਨੇ, ਕਿਉਂਕਿ ਲੱਕੀ ਜੈਲਦਾਰ ਨੇ ਬਹੁਤ ਪੈਸਾ ਦਿੱਤਾ ਲੋਕਾਂ ਨੂੰ ਮੋਟਾ, 4-4, 5-5 ਕਰੋੜ ਰੁਪਏ ਕਿੱਲਾ ਦਿੱਤਾ ਉਹਨਾਂ ਨੂੰ। ਉਹ ਜ਼ਮੀਨਾਂ ਫਿਰ ਉਹ ਖਰੀਦਣੀਆਂ, ਉਹਨਾਂ ਦਾ ਦਿਲ ਕਰਦਾ ਵੀ ਅਸੀਂ ਆਪਣੇ ਸ਼ਹਿਰ 'ਚ ਹੀ, ਪਿੰਡ 'ਚ ਹੀ ਜ਼ਮੀਨਾਂ ਲਈਏ।
ਹਾਂ।
ਉਹ ਲੈਣ ਕਰਕੇ ਜ਼ਮੀਨਾਂ ਰੇਟ ਜ਼ਿਆਦਾ ਤੇਜ਼ ਹੋਇਆ। ਆਮ ਤਾਂ ਪੰਜਾਬ ਦੇ ਵਿੱਚ ਤਾਂ ਜ਼ਮੀਨਾਂ ਦਾ ਇੰਨਾ ਤੇਜ਼ ਹੈ ਨਹੀਂ ਰੇਟ, ਇਹ ਬਰਨਾਲੇ ਦੇ ਵਿੱਚ ਜ਼ਿਆਦਾ ਤੇਜ਼ ਹੋਇਆ ਰੇਟ ਜ਼ਮੀਨਾਂ ਦਾ।
ਅੱਛਾ ਅੱਛਾ।
ਹਾਂਜੀ। ਕੁਛ ਫੈਕਟਰੀ ਜਿਹੜੀ ਡਬਲ, ਹੁਣ ਫੈਕਟਰੀ ਬਹੁਤ ਜ਼ਮੀਨ ਖਰੀਦ ਰਹੀ ਆ।
ਟਰਾਈਡੈਂਟ?
ਟਰਾਈਡੈਂਟ ਦੀ ਆਈਓਲ ਵੀ ਲਾ ਲਓ, ਫੈਕਟਰੀ ਦੂਜੀ ਵੀ ਲਾ ਲਓ, ਇਹ ਡਬਲ ਡਬਲ ਰੇਟ ਦੇ ਰਹੀ ਆ, ਹਿਸਾਬ ਲਾ ਲਓ ਤੁਸੀਂ।
ਤਾਂ ਹੀ ਇਹ ਛੰਨਾ ਵਾਲੀ ਸਾਈਡ ਤੇ ਜ਼ਮੀਨਾਂ ਦੇ ਰੇਟ ਵੱਧ ਗਏ ਹਨਾ?
ਹਾਂ ਜੀ, ਹਾਂ ਜੀ, ਬਹੁਤ ਵੱਧ ਗਏ, ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਰਹੀ ਹੈ ਜੀ।
ਤੇ ਫਿਰ ਤੁਹਾਡੇ ਨਾਲ ਜੇ ਕੰਟੈਕਟ ਕਰਨਾ ਹੋਵੇ, ਫਿਰ ਤੁਹਾਡਾ ਨੰਬਰ ਮੈਂਸ਼ਨ ਕਰ ਦਈਏ ਇੱਥੇ?
ਹਾਂ ਜੀ, ਇਹ ਨੰਬਰ ਮੈਂਸ਼ਨ ਕਰੋ ਜੀ। ਜ਼ਮੀਨਾਂ ਬਹੁਤ ਸੋਹਣੀਆਂ ਪਈਆਂ, ਟੱਕ ਪਏ ਨੇ, ਪਲਾਟ ਪਏ ਨੇ, ਜਿਹੜੇ ਜੇ ਤਾਂ ਕੋਈ ਬੰਦਾ ਮੰਨ ਕੇ ਚਲੋ ਘਰੇਲੂ ਆ ਜ਼ਮੀਨ ਲੈਣੀ ਆ, ਉਹਦੇ ਵਾਸਤੇ ਉਹੋ ਜਿਹੀਆਂ ਜ਼ਮੀਨਾਂ ਪਈਆਂ ਨੇ। ਜਿਹੜਾ ਵਪਾਰੀ ਪੱਧਰ ਤੇ ਆ, ਵਪਾਰਕ ਪੱਧਰ ਤੇ ਪਈਆਂ ਨੇ ਜ਼ਮੀਨਾਂ, ਪਲਾਟ ਬਥੇਰੇ ਵਧੀਆ ਪਏ ਨੇ।
ਅੱਛਾ, ਨੰਬਰ ਬੋਲ ਦਿਓ ਫਿਰ ਤੁਹਾਡਾ।
ਆਪਣਾ ਨੰਬਰ ਜੀ 99157 69552।
ਅੱਛਾ, ਜੱਟ ਪਰੌਪਰਟੀ ਡੀਲਰ।
ਜੱਟ ਪਰੌਪਰਟੀ ਡੀਲਰ।
ਬਸ ਠੀਕ ਹੈ ਜੀ।